ਦੋਸਤੋ, ਕਿਸਾਨਾਂ ਵੱਲੋਂ ਆਏ ਦਿਨ ਧਰਨਾ ਲਾਇਆ ਹੁੰਦਾ ਤੇ ਕੋਈ ਦਿਨ ਅਜਿਹਾ ਨਹੀਂ ਜਿਸ ਦਿਨ ਧਰਨਾ ਨਾ ਲਾਇਆ ਹੋਵੇ। ਤਾਂ ਗੱਲ ਕਰਾਂਗੇ ਜੈਤੋ ਸ਼ਹਿਰ ਦੇ ਵਿੱਚ ਮੌਜੂਦਾ ਸਰਕਾਰ ਦੇ ਐਮਐਲਏ, ਜੋ ਕਿ ਸੱਤਾ ਦੇ ਵਿੱਚ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਐਮਐਲਏ ਮੋਲਕ ਸਿੰਘ ਦੇ ਗੇਟ ਅੱਗੇ ਉਗਰਾਹਾਂ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ। ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਨੇ ਆ, ਟਰਾਲੀਆਂ ਖੜੀਆਂ ਹੋਈਆਂ ਨੇ ਤੇ ਟੈਂਟ ਲੱਗਿਆ ਹੋਇਆ, ਜਿੱਥੇ ਕਿਸਾਨ ਰਾਤ ਨੂੰ ਸੌਂਦੇ ਨੇ। ਠੰਡ ਕੜਾਕੇ ਦੀ ਪੈ ਰਹੀ ਆ, ਪਰ ਜੋ ਐਮਐਲਏ ਮੋਲਕ ਦੀ ਕੋਠੀ ਆ, ਉਸ ਦੇ ਬਿਲਕੁਲ ਗੇਟ ਦੇ ਸਾਹਮਣੇ ਇਹ ਧਰਨਾ ਲਗਾਇਆ ਗਿਆ। ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਕਿਸਾਨਾਂ ਤੋਂ ਪੁੱਛਾਂਗੇ ਕਿਉਂ ਧਰਨਾ ਲਗਾਇਆ, ਜਦਕਿ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਕਿਸਾਨ ਪੱਖੀ ਆ ਤੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੀ ਆ। ਜੇਕਰ ਗੱਲ ਕੀਤੀ ਜਾਵੇ, ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਨੂੰ ਮੁਆਵਜ਼ੇ ਵੀ ਦੇ ਦਿੱਤੇ ਨੇ, ਪਰ ਕਿਸਾਨਾਂ ਵੱਲੋਂ ਆਏ ਦਿਨ ਮੁਆਵਜ਼ਿਆਂ ਦੀ ਮੰਗ ਵੀ ਰੱਖੀ ਜਾਂਦੀ ਆ। ਗੱਲਬਾਤ ਕਰਾਂਗੇ ਆਪਾਂ, ਕਿਸਾਨ ਵੀਰ ਮੌਜੂਦ ਨੇ ਤੇ ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ, ਇੱਕ ਪੁਤਲੇ ਦੀ ਤਸਵੀਰ ਵੀ ਬਣਾਈ ਗਈ ਆ। ਇਸ ਵਿਸ਼ੇ ਤੇ ਵੀ ਗੱਲਬਾਤ ਕਰਾਂਗੇ ਕਿਉਂ ਇਹ ਜਿਹੜੀ ਪੁਤਲੇ ਦੀ ਤਸਵੀਰ ਬਣਾਈ ਗਈ ਆ। ਬਈ ਜੀ, ਆ ਜੋ ਪੁਤਲਾ ਬਣਾਇਆ ਜਾ ਰਿਹਾ ਤੁਹਾਡੇ ਤੋਂ, ਇਹਦਾ ਕੀ ਕਾਰਨ ਆ?
ਇਹ ਕਾਰਨ ਇਹ ਹੈ, ਲਗਾਤਾਰ 3 ਜਨਵਰੀ ਤੋਂ ਲੈ ਕੇ ਐਮਐਲਏ ਮੋਲਕ ਦੀ ਕੋਠੀ ਮੂਹਰੇ ਧਰਨਾ ਲਾਇਆ ਹੋਇਆ। ਉਦੋਂ ਦਾ ਹੀ ਇਹ ਇੱਥੋਂ ਗਏ ਵਾ, ਕੋਈ ਸਾਡੇ ਨਾਲ ਗੱਲ ਨਹੀਂ ਕਰੀ, ਕੋਈ ਮੀਟਿੰਗ ਨਹੀਂ ਕਰੀ, ਕਿਉਂਕਿ 14 ਦਿਨ ਦੇ ਵਿੱਚ ਕੋਈ ਗੱਲਬਾਤ ਨਾ ਸੁਣੇ ਜਾਣ ਕਾਰਨ ਕੱਲ ਨੂੰ ਫਰੀਦਕੋਟ ਜ਼ਿਲ੍ਹੇ ਵੱਲੋਂ ਜੈਤੋ ਮੰਡੀ ਸ਼ਹਿਰ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਨਾਲ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ, ਜੋ ਕਿ ਐਮਐਲਏ ਦੀ ਅਰਥੀ ਫੂਕੀ ਜਾਊਗੀ। ਇਸ ਦੀ ਤਿਆਰੀ ਦੇ ਵਜੋਂ ਅੱਜ ਅਸੀਂ ਇਹ ਪੁਤਲਾ ਬਣਾ ਰਹੇ ਹਾਂ, ਕਿਉਂਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਅਸੀਂ ਮਾਵਾਂ, ਭੈਣਾਂ, ਬੱਚਿਆਂ ਦੇ ਸਮੇਤ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਰਚ ਕਰਾਂਗੇ ਤੇ ਐਮਐਲਏ ਮੋਲਕ ਦਾ ਪੁਤਲਾ ਫੂਕਾਂਗੇ ਜੈਤੋ ਸ਼ਹਿਰ ਦੇ ਵਿੱਚ, ਕਿਉਂਕਿ ਸ਼ਹਿਰ ਵਾਸੀਆਂ ਨੂੰ ਇਸ ਗੱਲ ਤੋਂ ਜਾਣੂ ਕਰਵਾਵਾਂਗੇ। ਜਿਹੜੀ ਸੀਵਰੇਜ ਦੀ ਗੱਲ ਕਰਦੇ ਸੀ ਪਹਿਲਾਂ, ਇਹਨਾਂ ਨੇ ਸੱਤਾ 'ਚ ਵਿੱਚ ਆਉਣ ਤੋਂ ਪਹਿਲਾਂ ਜੈਤੋ ਸ਼ਹਿਰ ਵਿੱਚ ਮੇਨ ਇਹ ਗੱਲ ਰੱਖੀ ਸੀ ਕਿ ਤੁਹਾਡੇ ਸੀਵਰੇਜ ਦਾ ਪਹਿਲ ਦੇ ਆਧਾਰ ਤੇ ਅਸੀਂ ਕੰਮ ਦੇਖਾਂਗੇ, ਸਿਰੇ ਚੜਾਵਾਂਗੇ, ਪਰ ਉਸ ਤੋਂ ਬਾਅਦ ਇਹ ਤਾਂ ਆਪ ਜੈਤੋ ਸ਼ਹਿਰ ਦੇ ਵਿੱਚੋਂ ਗਾਇਬ ਹੀ ਹੋ ਗਏ। ਇਸ ਕਰਕੇ ਲੋਕਾਂ ਨੂੰ ਚਾਨਣਾ ਕਰਾਉਣ ਦੀ ਖਾਤਰ, ਲੋਕਾਂ ਨੂੰ ਜਾਣਕਾਰੀ ਕਰਾਉਣ ਦੀ ਖਾਤਰ ਕੱਲ ਨੂੰ ਜੈਤੋ ਸ਼ਹਿਰ ਦੇ ਵਿੱਚ ਬਹੁਤ ਵੱਡੇ ਭਾਰੀ ਇਕੱਠ ਦੇ ਨਾਲ ਮੁਜ਼ਾਹਰਾ ਕੀਤਾ ਜਾ ਰਿਹਾ।
ਧਰਨਾ ਲਾਇਆ ਤੁਸੀਂ ਐਮਐਲਏ ਮੋਲਕ ਦੀ ਕੋਠੀ ਅੱਗੇ, ਕਿਉਂ ਲਾਇਆ? ਅਸਲ ਦੇ ਵਿੱਚ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਤਾਂ ਨਿਰਪੱਖ ਟੂਡੇ ਚੈਨਲ ਦਾ ਧੰਨਵਾਦ ਕਰਦੇ ਹਾਂ, ਜੋ ਆਮ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਹੈਗੇ। ਇਹ ਜਿਹੜਾ ਧਰਨਾ ਲਾਇਆ ਗਾ, ਇਹ ਧਰਨਾ ਅਸੀਂ ਪਹਿਲਾਂ 9ਵੇਂ ਮਹੀਨੇ ਦੀ 19 ਤਰੀਕ ਨੂੰ ਧਰਨਾ ਲਾਇਆ ਸੀਗਾ। ਉਦੋਂ ਅਸੀਂ 3 ਦਿਨ, 3 ਰੋਜ਼ਾ ਧਰਨਾ ਚੱਲਿਆ ਸੀ ਸਾਡਾ।
ਨੌਵੇਂ ਮਹੀਨੇ ਦੀ 19, 20 ਤੇ 21 ਤਰੀਕ ਨੂੰ, 21 ਤਰੀਕ ਨੂੰ ਐਮਐਲਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ। ਸਾਡਾ ਜਿਹੜਾ ਧਰਨਾ ਸਾਡੀਆਂ ਤਿੰਨ ਚਾਰ ਮੰਗਾਂ ਨੂੰ ਲੈ ਕੇ ਆ ਗਈ। ਸਾਡੀ ਪਹਿਲੀ ਮੰਗ ਸੀ ਕਣਕ ਦੇ ਮੁਆਵਜ਼ੇ ਨੂੰ ਲੈ ਕੇ, ਕਿਉਂਕਿ ਜਿਹੜਾ ਜੈਤੋ ਰਕਬਾ ਇਹਦਾ 100% ਨੁਕਸਾਨ ਸੀਗਾ, ਜੋ ਕਿ ਸਰਕਾਰ ਨੇ ਵੱਡਾ ਵਾਅਦਾ ਕਰਿਆ ਸੀਗਾ ਵੀ ਅਸੀਂ 15 ਦਿਨਾਂ ਦੇ ਵਿੱਚ ਵਿੱਚ, ਯਾਨੀ 14 ਅਪ੍ਰੈਲ ਤੱਕ ਕਿਹਾ ਸੀਗਾ, ਜਿਹੜਾ ਕਿਸਾਨਾਂ ਦਾ ਬਣਦਾ 15,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜੋ ਕਿਸਾਨਾਂ ਨੂੰ ਗੜੇਮਾਰੀ ਦੇ ਨਾਲ ਕਣਕ ਦਾ ਨੁਕਸਾਨ ਹੋਇਆ ਉਹ ਦੇ ਦਿਆਂਗੇ। ਪਰ ਉਦੋਂ ਬਾਅਦ ਨੌਵਾਂ ਮਹੀਨਾ ਆ ਗਿਆ ਸੀਗਾ ਅਪ੍ਰੈਲ ਮਹੀਨੇ ਤੋਂ ਲੈ ਕੇ, ਅਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਸੀ। ਕੁਝ ਕੁ ਕਿਸਾਨ ਵੀਰਾਂ ਨੂੰ ਮੁਆਵਜ਼ਾ ਦਿੱਤਾ ਗਿਆ ਸੀ, ਜਿਵੇਂ ਕਿ ਕਰਦੇ ਆ ਲੋਕਾਂ ਨੂੰ ਗੁੰਮਰਾਹ ਕਰਦੇ ਹੁੰਦੇ ਆ। ਛੋਟੇ ਜਿਹੇ ਪਿੰਡ ਵਿੱਚ ਜਿਹਦੀ ਮੰਨ ਕੇ ਚੱਲੋ 200-250 ਵੋਟ ਸੀ, ਉਸ ਪਿੰਡ ਨੂੰ ਜੋ ਭਗਤੂ ਆਣਾ ਮੁਆਵਜ਼ਾ ਦੇਤਾ ਸੀ। ਉਹ ਮੁਆਵਜ਼ਾ ਵੀ ਇਹ ਨਹੀਂ ਕਹਿ ਸਕਦੇ ਕਿ ਕਿਸਾਨਾਂ ਨੂੰ ਦਿੱਤਾ ਸੀਗਾ, ਕੁਝ ਚਹੇਤੇ ਲੋਕ ਸੀ ਇਹਨਾਂ ਦੇ ਆਪਦੇ, ਉਹਨਾਂ ਨੂੰ ਮੁਆਵਜ਼ਾ ਉਹਨਾਂ ਨੂੰ ਚੈੱਕ ਵੰਡ ਤੇ ਇੱਕ ਵਾਹ ਵਾਹ ਖੱਟਣ ਦੀ ਖਾਤਰ, ਲੋਕਾਂ ਦੇ ਵਿੱਚ ਫੁੱਟ ਪਾਉਣ ਦੀ ਖਾਤਰ ਵੀ ਅਸੀਂ ਮੁਆਵਜ਼ਾ ਦੇਤਾ। ਜਦੋਂ ਕਿਸੇ ਨੂੰ ਮੁਆਵਜ਼ਾ ਨਹੀਂ ਆਇਆ ਦੂਜੇ ਕਿਸਾਨਾਂ ਨੂੰ, ਫਿਰ ਅਸੀਂ ਨੌਵੇਂ ਮਹੀਨੇ ਦੀ 19 ਤਰੀਕ ਨੂੰ ਧਰਨਾ ਲਾਇਆ ਸੀਗਾ। 3 ਰੋਜ਼ ਧਰਨਾ ਚੱਲਿਆ, ਜਿਹਨੇ ਵਿਸ਼ਵਾਸ ਦਵਾ ਕੇ ਸਾਨੂੰ ਇਹ ਵਿਸ਼ਵਾਸ ਦਵਾਇਆ ਸੀ ਵੀ ਜਿਹੜਾ ਤੁਹਾਡਾ ਮੁਆਵਜ਼ਾ ਉਹ 10 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਮੁਆਵਜ਼ਾ ਪਾ ਦਿਆਂਗੇ। ਦੂਜੀ ਗੱਲ ਸੀ ਦੌੜੀ ਖਾਨੇ ਦਾ ਕੱਚਾ ਸੜਕ, ਕਾਫੀ ਲੰਮਾ ਸਮਾਂ ਹੋ ਗਿਆ, ਉਹ ਸ਼ਹਿਰੀ ਲਾਈਨ ਦੇ ਅੰਦਰ ਆਉਂਦੀ ਹੈ, ਜਿਹਨੂੰ ਆਪਾਂ ਲਾਲ ਲਕੀਰ ਕਹਿੰਦੇ ਹਾਂ, ਮਿਊਨਿਸਪਲ ਕਮੇਟੀ ਦੇ ਅੰਦਰ 1 ਕਿਲੋਮੀਟਰ ਵਾਟ ਦਾ ਟੋਟਾ ਹੈਗਾ। ਉਦੋਂ ਜਦੋਂ ਵਿਧਾਇਕ ਸਾਹਿਬ ਐਮਐਲਏ ਨੂੰ ਕਹੀ ਵੀ ਸਾਡੀ ਸੜਕ ਦਾ ਮਸਲਾ ਹੈਗਾ, ਉਹ ਉਦੋਂ ਤਾਂ ਉਹਨੇ ਇਹ ਗੱਲ ਕਹੀ ਸੀਗੀ, ਆਂਹਦਾ ਇਹ ਤਾਂ ਬਹੁਤ ਛੋਟੀ ਮੰਗ ਆ ਤੁਹਾਡੀ, ਆਂਹਦਾ ਇਹ ਤਾਂ ਵੈਸੇ ਹੀ ਸਾਨੂੰ ਮਿਲ ਲੈਂਦੇ, ਤੁਹਾਡਾ ਤਾਂ ਵੀ ਅਸੀਂ ਮਸਲਾ ਹੱਲ ਕਰ ਦੇਣਾ ਸੀਗਾ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਹੁਣ ਕਰ ਦਿਓ ਜੀ। ਉਦੋਂ ਬਾਅਦ ਹੁਣ 3.5 ਮਹੀਨੇ ਬੀਤਣ ਤੋਂ ਬਾਅਦ ਨਾ ਤਾਂ ਉਹ ਸੜਕ ਬਣੀ ਆ, ਨਾ ਕੋਈ ਮੁਆਵਜ਼ਾ ਮਿਲਿਆ ਗਾ। ਫਿਰ ਆਹ ਜਿਹੜੀਆਂ ਤਾਰਾਂ ਸ਼ਹਿਰੀ ਲਾਈਨ ਆ ਗਈ, ਇਹਦੇ ਖੁਦ ਦੀ ਕੋਠੀ ਦੇ ਉੱਪਰ ਦੀ ਵੀ ਜਾਂਦੀ ਆ। ਫਿਰ ਆ ਕੋਠੇ ਚੰਦ ਸਿੰਘ ਵਾਲੇ ਆ, ਇਹਨਾਂ ਦੇ ਉੱਪਰ ਦੀ ਘਰਾਂ ਦੇ ਆਉਂਦੀ ਆ, ਬਨੇਰਿਆਂ ਦੇ ਨਾਲ ਛੱਤਾਂ ਦੇ ਨਾਲ ਖਹਿੰਦੀ ਆਉਂਦੀ ਆ, ਹਰ ਵਕਤ ਮੌਤ ਦਾ ਸੱਦਾ ਦਿੰਦੀ ਰਹਿੰਦੀ ਹੈਗੀ। ਇਹ ਮੰਗ ਵੀ ਅਸੀਂ ਵਿੱਚ ਰੱਖੀ ਸੀ। ਇਹ ਵੀ ਆਂਹਦੇ ਸੀਗੇ ਮਹੀਨੇ ਸਵਾ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਮਸਲਾ ਹੱਲ ਹੋ ਜਾਊਗਾ। ਦੂਜਾ ਸੀਗਾ ਚੌਥੀ ਮੰਗ ਸੀਵਰੇਜ ਦਾ ਗੰਦਾ ਪਾਣੀ, ਉਹ ਸਾਰੇ ਸ਼ਹਿਰ ਵਾਸੀ ਵੀ ਦੁਖੀ ਆ ਤੇ ਪੂਰਾ ਜੈਤੋ ਬਲਾਕ ਵੀ ਦੁਖੀ ਆ, ਨਾਲ ਦੇ ਲੱਗਦੇ ਪਿੰਡ ਜਿੰਨੇ ਵੀ ਜੈਤੋ ਦੇ, ਤੇ ਉਹ ਗੰਦਾ ਪਾਣੀ ਪਿੰਡ ਸਾਡੇ ਜੈਤੋ ਪਿੰਡ ਦੇ ਵਿੱਚ ਵੀ ਤੁਰਿਆ ਫਿਰਦਾ ਗਾ, ਕਿਉਂਕਿ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈਗੀ। ਸ਼ਹਿਰ ਵਾਸੀ ਤਾਂ ਇੰਨੇ ਦੁਖੀ ਆ ਉਹ ਗੰਦੇ ਪਾਣੀ ਤੋਂ ਸੀਵਰੇਜ ਦੇ ਨੂੰ ਕਿ ਜਿੰਨਾ ਵੀ ਸ਼ਹਿਰ ਦੀ ਪ੍ਰਾਪਰਟੀ ਆ ਸਾਰੀ ਵਿਕਾਊ ਆ। ਉਹ ਤਾਂ ਦੋਨੇ ਹੱਥੀਂ ਸ਼ਹਿਰ ਵਾਸੀ ਦਾ ਇਹ ਆਂਹਦੇ ਆ ਵੀ ਸਾਡੀ ਇਹ ਪ੍ਰਾਪਰਟੀ ਵਿਕ ਜੇ, ਅਸੀਂ ਇੱਥੋਂ ਛੱਡ ਕੇ ਕਿਤੇ ਹੋਰ ਚਲੇ ਜਾਗੇ, ਕਿਉਂਕਿ ਉਹਨਾਂ ਨੂੰ ਰੋਟੀ ਖਾਣੀ ਵੀ ਸ਼ਾਮ ਨੂੰ ਔਖੀ ਹੋਈ ਪਈ ਹੈਗੀ। ਇਸ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇਹ ਧਰਨਾ ਲਾਇਆ ਸੀਗਾ ਤੇ 10 ਦਿਨਾਂ ਦਾ ਸਾਨੂੰ ਵਿਸ਼ਵਾਸ ਦਿੱਤਾ ਸੀ ਵੀ 10 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਮੁਆਵਜ਼ਾ ਤੇ ਦੂਜੀਆਂ ਮੰਗਾਂ ਜੋ ਤੁਹਾਡੀਆਂ ਪੂਰੀਆਂ ਕੀਤੀਆਂ ਜਾਣਗੀਆਂ 3 ਮਹੀਨਿਆਂ ਦੇ ਅੰਦਰ ਅੰਦਰ। ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕਰੀ। ਇਸ ਕਰਕੇ ਅੱਜ ਸਾਨੂੰ ਪੂਰੇ 15 ਦਿਨ ਹੋ ਗਏ ਇੱਥੇ ਧਰਨਾ ਸਾਡਾ ਲਗਾਤਾਰ ਜਾਰੀ ਆ। ਹੁਣ ਉਹ ਧਰਨੇ ਦੇ ਵਿੱਚੋਂ ਅਜੇ ਨਾ ਸਾਡੇ ਨਾਲ ਕੋਈ ਮੁਲਾਕਾਤ ਕਰੀ, ਨਾ ਸਾਡੇ ਨਾਲ ਇਹਨੇ ਕੋਈ ਗੱਲਬਾਤ ਜਤਾਈ ਆ। ਇਸ ਕਰਕੇ ਜੋ ਅਗਲੇ ਐਕਸ਼ਨ ਆ ਸਾਡੇ ਸਾਥੀਆਂ ਨਾਲ ਦੇ, ਉਹ ਸਾਨੂੰ ਦੱਸ ਦੇਣਗੇ ਵੀ ਕਿਵੇਂ ਕੱਲ੍ਹ ਦਾ ਪ੍ਰੋਗਰਾਮ ਲਿਖਿਆ, ਕਿਵੇਂ ਕਰਨਾ ਗਾ।
ਇੱਕ ਗੱਲ ਹੋਰ ਆ ਬਈ, ਜੈਤੋ ਸ਼ਹਿਰ ਦੇ ਵਿੱਚ ਕਦੇ ਸਿੱਧੂਪੁਰ ਜਥੇਬੰਦੀ ਨੇ ਧਰਨਾ ਲਾਇਆ ਹੁੰਦਾ ਤੇ ਕਦੇ ਡਕੌਂਦਾ ਨੇ। ਜਦੋਂ ਦੀ ਗੜੇਮਾਰੀ ਹੋਈ ਹੈ, ਕਣਕ ਦੀ ਫਸਲ ਆ ਜਿਹੜੀ ਖਰਾਬ ਹੋਈ ਹੈ, ਪਰ ਦੂਜੇ ਪਾਸੇ ਸਰਕਾਰ ਕਹਿੰਦੀ ਅਸੀਂ ਤਾਂ ਮੁਰਗੀਆਂ ਦੇ ਵੀ ਪੈਸੇ ਦਿੱਤੇ, ਤੇ ਵਿਰੋਧੀ ਬੈਠਦੇ ਆਏ ਦਿਨ ਧਰਨੇ ਤੇ ਬਹਿ ਜਾਂਦੇ ਆ ਤੇ ਸਾਡੀ ਸਰਕਾਰ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਆ, ਅਸੀਂ ਤਾਂ ਮੁਰਗੀਆਂ ਦੇ ਪੈਸੇ ਵੀ ਦਿੱਤੇ।
ਉਹ ਕੱਲਾ ਕਿਹਾ ਹੀ ਹੈ ਨਾ, ਉਹਨੇ ਤਾਂ ਐਲਾਨ ਕਰਿਆ ਸੀ ਵੀ ਅਸੀਂ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗੇ। ਅਸੀਂ ਮੁਰਗੀ ਮਰੀ ਦੇ ਤਾਂ ਬਹੁਤ ਦੂਰ ਦੀਆਂ ਗੱਲਾਂ, ਅਸੀਂ ਤਾਂ ਆਹੁੰਦੇ ਹਾਂ ਲੋਕਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ, ਨੌਜਵਾਨਾਂ ਦੀਆਂ ਜਾਨਾਂ ਗਈਆਂ, ਪਾਣੀ 'ਚ ਰੁੜ ਗਏ, ਘਰ ਰੁੜ ਗਏ, ਉਹਨਾਂ ਦਾ ਮੁਆਵਜ਼ਾ ਹੀ ਦੇ ਦੇ। ਮੁਰਗੀਆਂ ਮਰੀਆਂ ਦੇ ਅਤੇ ਬੱਕਰੀਆਂ ਮਰੀਆਂ ਦੇ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਕਹਿੰਦਾ ਜ਼ਰੂਰ ਹੈ ਖਜ਼ਾਨਾ ਭਰਿਆ ਗਾ, ਪਰ ਅਸੀਂ ਤਾਂ ਉਦੋਂ ਕਹਾਂਗੇ ਜਦੋਂ ਕੋਈ ਸਾਨੂੰ ਮੁਆਵਜ਼ਾ ਦੇਊਗਾ। ਉਹ ਖਜ਼ਾਨੇ ਦਾ ਮੂੰਹ ਆਮ ਕਿਰਤੀ ਲੋਕਾਂ ਵੱਲ ਖੁੱਲੂਗਾ, ਕਿਉਂਕਿ ਹੋਊਗਾ ਖਜ਼ਾਨਾ ਭਰਿਆ ਹੋਊਗਾ, ਇਹਨਾਂ ਦੇ ਕੋਲੇ ਪੈਸਾ, ਉਹ ਇਹਨਾਂ ਦੇ ਆਪਦੇ ਲੋਕਾਂ ਦੇ ਲਈ ਹੈ।
ਆਪਦੇ ਲੋਕਾਂ ਦੇ ਲਈ ਤੁਸੀਂ ਕਹਿ ਦਿੱਤਾ, ਪਰ ਜਦੋਂ ਧਰਨਾ ਲਾ ਲੈਂਦੇ ਹੋ ਤੁਸੀਂ, ਫਿਰ ਧਰਨਾ ਚੱਕ ਦਿੰਦੇ ਹੋ। ਪਹਿਲਾਂ ਤੁਹਾਡੇ ਵੱਲੋਂ ਵੀ ਉਗਰਾਹਾਂ ਜਥੇਬੰਦੀ ਵੱਲੋਂ ਵੀ ਧਰਨਾ ਲਾਇਆ ਗਿਆ, ਉਦੋਂ ਚੱਕ ਦਿੱਤਾ ਗਿਆ ਵੀ ਫਿਰ ਦੁਬਾਰਾ ਸਾਨੂੰ ਪੈਸੇ ਦੇ ਦਿੱਤੇ ਜਾਣਗੇ, ਮੁਆਵਜ਼ਾ ਦੇ ਦਿੱਤਾ ਜਾਊਗਾ। ਹੁਣ ਫਿਰ ਧਰਨਾ ਲਾਇਆ ਤੁਸੀਂ ਤੇ ਇੱਕ ਸਾਲ ਹੋ ਗਿਆ ਪੂਰਾ, ਇਸੇ ਤੱਕ ਧਰਨੇ ਹੀ ਲਾਉਂਦੇ ਰਹੋ।
ਅਸੀਂ ਕੇਰਾਂ ਸਾਡੀ ਜਥੇਬੰਦੀ ਦਾ ਇਹ ਹੁੰਦੀ ਆ, ਕਿਉਂਕਿ ਪਾਲਿਸੀ ਨੀਤੀ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਲੜਾਈ ਲੜਦੇ ਹੁੰਦੇ ਹਾਂ, ਕਿਉਂਕਿ ਜਦੋਂ ਇਹਨਾਂ ਨੇ ਸਮਾਂ ਮੰਗਦੇ ਆ, ਅਕਸਰ ਸਮਾਂ ਦੇਣਾ ਬਣਦਾ ਹੁੰਦਾ ਗਾ, ਕਿਉਂਕਿ ਲੋਕ ਵੀ ਚਾਹੁੰਦੇ ਸੀ, ਕਿਉਂਕਿ ਬਹੁਤ ਹੀ ਵੱਡੀ ਬਹੁਮਤ ਦੇ ਨਾਲ ਸਰਕਾਰ ਲਿਆਂਦੀ ਹੁੰਦੀ ਆ, ਲੋਕਾਂ ਦੇ ਵਿੱਚ ਨਿਰਾਸ਼ਾ ਆਉਂਦੀ ਆ, ਜਥੇਬੰਦੀ ਵੀ ਲੋਕਾਂ ਦੇ ਨਾਲ ਹੀ ਲੜਦੀ ਹੁੰਦੀ ਹੈਗੀ। ਜਦੋਂ ਲੋਕ ਕਹਿੰਦੇ ਆ, ਲੋਕਾਂ ਤੋਂ ਪੁੱਛਿਆ ਜਾਂਦਾ ਗਾ ਵੀ ਅਸੀਂ ਇਹਨਾਂ ਨੂੰ ਸਮਾਂ ਦੇ ਦਈਏ, 10 ਦਿਨਾਂ ਦਾ ਮੰਗਦੇ ਆ, ਤਾਂ ਫਿਰ ਲੋਕ ਕਹਿੰਦੇ ਸੀ ਸਮਾਂ ਤਾਂ ਦੇਣਾ ਚਾਹੀਦਾ ਗਾ। ਉਹ ਤਾਂ ਕਰਕੇ ਇਹਨਾਂ ਨੂੰ ਸਮਾਂ ਦਿੱਤਾ ਸੀ ਵੀ ਉਨੇ ਚਿਰ 'ਚ ਸਾਡਾ ਮੁਆਵਜ਼ਾ ਜਾਂ ਸੜਕ ਆ ਜਾਂ ਸੀਵਰੇਜ ਦਾ ਕੰਮ ਆ ਜਾਂ ਤਾਰਾਂ ਦਾ ਉਹ ਮਸਲਾ ਹੱਲ ਹੋ ਜਾਊਗਾ। ਜਦੋਂ ਨਹੀਂ ਹੋਇਆਗਾ, ਫਿਰ ਲੋਕਾਂ ਨੇ ਆਖਿਆ ਗਾ ਵੀ ਆਪਣਾ ਹੁਣ ਦੁਬਾਰਾ ਸੜਕ ਧਰਨਾ ਜਾਰੀ ਕਰੋ, ਉੱਥੇ ਜਾ ਕੇ ਲਾਓ। ਹੁਣ ਓਨਾ ਸਮਾਂ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਸਾਡਾ ਬਣਦਾ ਹੱਕ ਜੋ ਮੁਆਵਜ਼ਾ ਨਹੀਂ ਦਿੱਤਾ ਜਾਂਦਾ।
ਬਾਈ, ਲੱਗਦਾ ਸਰਕਾਰ ਆ ਤੁਹਾਨੂੰ ਮੁਆਵਜ਼ਾ ਦੇ ਦੇਗੀ? 15 ਦਿਨ ਤੋਂ ਧਰਨੇ ਤੇ ਬੈਠੇ ਹੋ, ਅੱਜ ਪੁਤਲੇ ਦੀ ਤਸਵੀਰ ਵੀ ਬਣਾ ਲਈ ਹੈ ਤੁਸੀਂ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਰਪ੍ਰੀਤ ਸਿੰਘ ਦਲ ਸਿੰਘ ਵਾਲਾ ਜ਼ਿਲ੍ਹੇ ਦੇ ਸਹਾਇਕ ਸਕੱਤਰ। ਅਸੀਂ ਆਪਦਾ ਰੋਸ ਤਾਂ ਜਾਰੀ ਕਰੀ ਜਾਂਦੇ ਹਾਂ। ਜਦੋਂ ਦੇ ਅਸੀਂ ਆਏ ਵੇ ਇੱਥੇ ਅਮੋਲਕ ਸਿੰਘ ਉਹਦੇ ਆਪਦੀ ਕੋਠੀ ਦੇ ਵਿੱਚ ਵੀ ਹੈ ਨਹੀਂ ਗਾ। ਅਸੀਂ ਪੜਾਅ ਦਰ ਪੜਾਅ ਆਪਦੇ ਸੰਘਰਸ਼ ਕਰਾਂਗੇ। ਜਿੰਨਾ ਚਿਰ ਸਾਡੇ ਕਿਸਾਨੀ ਪੀੜਤ ਹੈ, ਜਿਨ੍ਹਾਂ ਦਾ ਮੁਆਵਜ਼ਾ ਨਹੀਂ ਮਿਲਿਆ ਗੜੇਮਾਰੀ ਕਾਰਨ, ਓਨਾ ਚਿਰ ਅਸੀਂ ਜਾਂਦੇ ਨਹੀਂ ਘਰਾਂ ਨੂੰ। ਮੁਆਵਜ਼ਾ ਪਵਾ ਕੇ ਘਰਾਂ ਨੂੰ ਜਾਵਾਂਗੇ।
ਪਹਿਲਾਂ ਵੀ ਬੈਠੇ ਸੀ, ਕਹਿੰਦੇ ਸੀ ਮੁਆਵਜ਼ਾ ਪਵਾ ਕੇ ਹੀ ਘਰਾਂ ਨੂੰ ਜਾਵਾਂਗੇ, ਆ ਹਰੇਕ ਜਥੇਬੰਦੀ ਕਹਿੰਦੀ ਹੈ, ਫਿਰ ਮਿਲਿਆ ਕਿਉਂ ਨਹੀਂ?
ਨਹੀਂ, ਸਾਨੂੰ ਤਾਂ ਅਮੋਲਕ ਨੇ ਭਰੋਸਾ ਦਿੱਤਾ ਸੀ ਵੀ 10 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਖਾਤੇ 'ਚ ਪਾ ਦਾਂਗੇ। ਇਹ ਵਾਅਦੇ ਤੋਂ ਮੁੱਕਰ ਗਿਆ। ਅਸੀਂ ਤਾਂ ਖਰੇ ਖੜੇ ਆ ਨਾ, ਇਹਦੇ ਬਾਹਰ 'ਚ ਫੇਰ ਬੈਠੇ ਆ। ਅਸੀਂ ਤਾਂ ਹੁਣ ਵੀ ਨਹੀਂ ਜਾਂਦੇ। ਹਾਂ, ਜੇ ਨਾ ਕੋਈ ਅਗਲਾ ਐਕਸ਼ਨ ਕਰਾਂਗੇ, ਜੇ ਨਾ ਕੋਈ ਗੱਲ ਆ, ਤਾਂ ਹੀ ਤਾਂ ਪੁਤਲਾ ਰੱਖਿਆ ਬਾਜਾਖਾਨਾ ਚੌਂਕ, ਜਿਹਦਾ ਪੁਤਲੇ ਨੂੰ ਅੱਗ ਲਾਵਾਂਗੇ, ਅੱਗੋਂ ਰੋਸ ਜ਼ਾਹਰ ਕਰਾਂਗੇ ਵੀ ਇਸ ਕਰਕੇ ਸ਼ਹਿਰ 'ਚ ਸਾਰੇ ਪੂਰਾ ਪ੍ਰਚਾਰ ਕਰਕੇ ਵੀ ਅਮੋਲਕ ਇੱਥੋਂ ਫਰਾਰ ਆ, ਆਪਦੇ ਹਲਕੇ 'ਚੋਂ ਹੈ ਨਹੀਂਗਾ, ਸਾਡੀ ਕਿਸਾਨਾਂ ਦੀ ਗੱਲਬਾਤ ਨਹੀਂ ਸੁਣਦਾ।
ਅਗਲੀ ਵਾਰ ਜੋ ਕੋਈ ਸੰਘਰਸ਼ ਹੋਊ, ਕੋਈ ਮੀਟਿੰਗ ਕਰਾਂਗੇ, ਇੱਥੇ ਬੈਠੇ ਰਵਾਂਗੇ, ਨਾਲੇ ਸੰਘਰਸ਼ ਕਰਾਂਗੇ, ਕੋਈ ਹੋਰ ਪ੍ਰੋਗਰਾਮ ਕਿਸੇ ਤਰ੍ਹਾਂ ਦਾ।
ਤੁਸੀਂ ਕਹਿੰਦੇ ਹੋ ਹਫਤੇ ਦੇ ਘਰ ਹੀ ਹੈ ਨਹੀਂ, ਹਫਤੇ ਦੇ ਵਿੱਚ ਘਰ ਹੀ ਨਹੀਂ ਆਏਗੇ, ਹਲਕੇ ਤੋਂ ਬਾਹਰ ਹੈ। ਉਹ ਤਾਂ ਕਹਿੰਦੇ ਸੀ ਸੱਥਾਂ ਦੇ ਵਿੱਚ ਅਸੀਂ ਘਰ ਘਰ ਹੀ ਆਵਾਂਗੇ, ਤੁਹਾਨੂੰ ਲੋੜ ਹੀ ਨਹੀਂ ਪੈਣੀ ਸਾਡੇ ਘਰਾਂ ਦੇ ਵਿੱਚ ਆਉਣ ਦੀ।
ਜਿਹੜੀਆਂ ਦੂਜੀਆਂ ਸਰਕਾਰਾਂ ਦੋਵਾਂ ਨੇ ਰਾਜ ਕੀਤਾ, ਉਹਨਾਂ ਦੇ ਨਾਲ ਦੀ ਸਰਕਾਰ ਹੋ ਗਈ। ਕੋਈ ਸੱਥਾਂ ਤੋਂ ਅੱਜ ਤੱਕ ਕਿਸੇ ਦੇ ਸੱਥ 'ਚ ਤਾਂ ਪੁੱਛਿਆ ਨਹੀਂ। ਉਹ ਆਂਹਦੇ ਸੀ ਸਾਨੂੰ ਵੋਟਾਂ ਪਾਈਆਂ, ਅਸੀਂ 92 ਉਮੀਦਵਾਰ ਬਣ ਗਏ, ਇਹ ਸਰਕਾਰ ਸੱਥਾਂ ਤੋਂ ਚੱਲੂ। ਸਾਨੂੰ ਤਾਂ ਪੰਜਾਬ ਦੇ ਕਿਸੇ ਪਿੰਡ 'ਚ ਨਹੀਂ ਲੱਗਿਆ ਵੀ ਆਪ ਦੀ ਸਰਕਾਰ ਸੱਥਾਂ ਤੋਂ ਸ਼ੁਰੂ ਹੋਈ ਆ। ਦੂਜੀਆਂ ਸਰਕਾਰਾਂ ਦੇ ਨਾਲ ਦੀ ਨਿਕਲੇ ਸਾਡੇ ਹਿਸਾਬ ਨਾਲ ਤਾਂ।
ਤਾਂ ਇਹ ਤਾਂ ਕਹਿੰਦੇ ਸੀ ਅਫਸਰ ਵੀ ਘਰਾਂ ਦੇ ਵਿੱਚ ਆਇਆ ਕਰਨਗੇ ਰਜਿਸਟਰੀਆਂ ਕਰਨ ਦੇ ਲਈ, ਬੁੱਧਵਾਰ ਨੂੰ ਮਿਲਦੇ ਆ ਅਫਸਰ ਤੁਹਾਨੂੰ?
ਨਾ ਕੋਈ ਅਫਸਰ ਨਹੀਂ ਮਿਲਦਾ, ਨਾ ਪਿੰਡਾਂ 'ਚ ਆਉਂਦਾ ਕਿਸੇ ਨੇ। ਕੋਈ ਤਹਿਸੀਲ 'ਚ ਜਾਂਦਾ ਵੀ ਆ, ਕਿਸੇ ਪੀੜਤ ਕਿਸਾਨ ਦੀ ਕੋਈ ਅਫਸਰ ਨਹੀਂ ਗੱਲ ਸੁਣਦਾ। ਜੇ ਇੱਥੇ ਜਥੇਬੰਦੀ ਵਾਲੇ ਤੌਰ 'ਤੇ ਜਾਂਦੇ ਫੇਰ ਤਾਂ ਗੱਲ ਸੁਣਦਾ। ਕਿਸੇ ਪਿੰਡ 'ਚ ਨਹੀਂ ਕੋਈ ਕਿਸੇ ਤਰ੍ਹਾਂ ਦਾ। ਆਂਹਦੇ ਸੀ ਵੀ ਡੀਸੀ ਪਿੰਡ 'ਚ ਦਰਬਾਰ ਲਾਇਆ ਕਰਨਗੇ, ਤੁਹਾਡੀ ਗੱਲਬਾਤ ਸੁਣਿਆ ਕਰਨਗੇ, ਐਸਡੀਐਮ ਆਇਆ ਕਰੂ, ਤਹਿਸੀਲਦਾਰ ਆਇਆ ਕਰੂ, ਸਾਰਾ ਮਹਿਕਮਾ ਕਿਸੇ ਪਿੰਡ 'ਚ ਨਹੀਂ ਆਇਆ ਜੈਤੋ ਹਲਕੇ ਦੇ, ਅਸੀਂ ਤਾਂ ਦੇਖਿਆ ਨਹੀਂ।
ਬਾਈ ਜੀ, 92 ਐਮਐਲਏ ਜਿਤਾਏ ਸੀ, ਨਵਾਂ ਬਦਲਾਵ ਲੈ ਕੇ ਆਂਦਾ ਸੀ, ਕੁਝ ਲੱਗਦਾ ਬਦਲਾਵ? ਆਏ ਦਿਨ ਧਰਨਿਆਂ ਤੇ ਬੈਠੇ ਹੁੰਦੇ ਹੋ।
ਬਦਲਾਵ ਤਾਂ ਕੀ ਲੱਗਣਾ ਸੀ, ਲੋਕਾਂ ਨੂੰ ਇਹ ਗੱਲ ਸੀਗੀ ਕਿਉਂਕਿ ਪਹਿਲਾਂ ਦੋਵਾਂ ਪਾਰਟੀਆਂ ਤੋਂ ਲੋਕ ਅੱਕੇ ਹੋਏ ਸੀ, ਉਹਨਾਂ ਨੂੰ ਇਹ ਸੀ ਵੀ ਨਵੀਂ ਪਾਰਟੀ ਆਊਗੀ, ਕੀ ਆ ਲੋਕਾਂ ਦਾ ਕੁਛ ਸਵਾਰ ਦੇ। ਪਰ ਇਹ ਉਹਨਾਂ ਦੋਵਾਂ ਪਾਰਟੀਆਂ ਨਾਲੋਂ ਬਹੁਤ ਜ਼ਿਆਦਾ ਮਾੜੀ ਸਰਕਾਰ ਨਿਬੜੀ ਆ। ਜਿਹੜੀ ਤੁਸੀਂ ਗੱਲ ਕਰਦੇ ਸੀਗੇ ਵੀ ਇੱਕ ਘਰਾਂ ਦੇ ਵਿੱਚ ਸਹੂਲਤ ਮਿਲੂਗੀ, ਮੁਲਾਜ਼ਮ ਘਰਾਂ ਦੇ ਵਿੱਚ ਆਉਣਗੇ, ਆਉਣੇ ਤਾਂ ਇੱਧਰ ਸਰਕਾਰ ਵਾਲੇ ਪਾਸੋਂ ਹੀ ਹੈ ਨਾ। ਹੁਣ ਤਕਰੀਬਨ 14ਵਾਂ ਦਿਨ ਹੋ ਗਿਆ ਸਾਨੂੰ ਅੱਜ ਐਮਐਲਏ ਮੁਲਕ ਦੇ ਬਾਹਰ 'ਚ ਬੈਠਿਆਂ ਨੂੰ, ਪਰ ਇਹ ਕੋਠੀ ਨੂੰ ਜਿੰਦਰਾ ਲਾ ਕੇ ਇੱਥੋਂ ਗਿਆ ਹੋਇਆ, ਕਿਉਂਕਿ ਲੋਕ ਆਪਣਾ ਦਰਦ ਦੁੱਖ ਦੱਸਣ ਆਏ ਸੀ, ਪਰ ਉਹਨਾਂ ਦੀ ਅੱਜ ਤੱਕ ਕੋਈ ਵੀ ਸਾਰ ਨਹੀਂ ਲਈ ਗਈ। ਕਿਉਂਕਿ ਜਿੰਨਾ ਚਿਰ ਗੱਲਬਾਤ ਸਾਡੀ ਨਹੀਂ ਸੁਣੀ ਜਾਂਦੀ, ਅਸੀਂ ਦਿਨ ਰਾਤ ਦਾ ਪੱਕਾ ਮੋਰਚਾ ਲਾਈ ਇੱਥੇ ਬੈਠੇ ਓਨਾ ਚਿਰ ਰਵਾਂਗੇ ਜਿੰਨਾ ਚਿਰ ਸਾਡਾ ਮੁਆਵਜ਼ਾ ਬਣਦਾ ਨਹੀਂ ਮਿਲਦਾ।
ਜੀ, ਤਾਂ ਬਾਈ ਜੀ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਖਰੀ ਉਤਰੀ ਆ ਵਾਅਦਿਆਂ ਤੇ, ਜੋ ਸਰਕਾਰ ਨੇ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ, ਦਮ ਗਜੇ ਮਾਰਦੀ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ?
ਜਿਹੜੀਆਂ ਭਗਵੰਤ ਮਾਨ ਪਹਿਲਾਂ ਟਾਹਰਾਂ ਮਾਰਦਾ ਹੁੰਦਾ ਸੀਗਾ ਵੀ ਆਹ ਦੂਜੀਆਂ ਸਰਕਾਰਾਂ ਨੇ ਇਹ ਕਰਤਾ, ਉਹ ਕਰਤਾ, ਉਦੋਂ ਇਹ ਇੱਕ ਹੀ ਹੋ ਕੇ ਨਿਬੜਿਆ, ਯਾਨੀ ਕਿ ਨਿਕੰਮੇਪਨ 'ਚ। ਕਿਉਂਕਿ ਬੀਕੇ ਉਗਰਾਹਾਂ ਵੱਲੋਂ ਬਰਨਾਲਾ ਦੇ ਵਿੱਚ ਵੱਡਾ ਇਕੱਠ ਕਰਕੇ ਲੋਕਾਂ ਨੂੰ ਦੱਸਿਆ ਸੀ ਉਦੋਂ ਵੀ ਠੀਕ ਆ, ਤੁਸੀਂ ਵੋਟਾਂ ਪਾ ਲਓ ਇਹਨਾਂ ਨੂੰ, ਪਰ ਨੀਤੀਆਂ ਉਹਨਾਂ ਦੀਆਂ ਉਹੀ ਰਹਿਣਗੀਆਂ। ਉਦੋਂ ਵੀ ਇੱਕ ਹੀ ਹੋ ਕੇ ਨਿਬੜਿਆ ਯਾਨੀ ਕਿ। ਦੂਜੀ ਰਹੀ ਗੱਲ ਜਿਹੜੀ ਇਹ ਕਹਿੰਦੇ ਸੱਥਾਂ ਸਰਕਾਰ ਚੱਲੂਗੀ, ਅਫਸਰ ਘਰਾਂ 'ਚ ਆਇਆ ਕਰਨਗੇ। ਸਾਡੇ ਆਪਦੇ ਪਿੰਡ ਦੀਆਂ ਦੋ ਤਿੰਨ ਫਰਦ ਬਦਰਾਂ ਇੱਕ ਸਾਲ ਹੋ ਗਿਆ, ਤਹਿਸੀਲਦਾਰ ਗੱਲ ਸੁਣਨ ਨੂੰ ਤਿਆਰ ਨਹੀਂ। ਜਦੋਂ ਜਾਂਦੇ ਆ, ਅੱਜ ਮੈਂ ਬਿਜੀ ਆ, ਅੱਜ ਮੈਂ ਬਿਜੀ ਆ, ਕੱਲ੍ਹ ਨੂੰ ਆਇਓ। ਜਦੋਂ ਕੱਲ੍ਹ ਨੂੰ ਜਾਂਦੇ ਆ, ਤੁਸੀਂ ਲੇਟ ਹੋ ਗਏ, ਕੱਲ੍ਹ ਨੂੰ ਆਇਓ। ਸਾਡੇ ਪਿੰਡ ਦੇ ਬਾਏ ਨੇਮ ਦਾ ਜਸਪਾਲ ਸਿੰਘ ਤੇ ਲਾਭ ਸਿੰਘ, ਦੋ ਫਰਦ ਬਦਰਾਂ, ਲਗਭਗ ਸਾਲ ਹੋ ਗਿਆ। ਇਹ ਤਾਂ ਕਹਿੰਦੇ ਘਰਾਂ 'ਚ ਆਵਾਂਗੇ, ਦਫ਼ਤਰ 'ਚ ਬੈਠ ਕੇ ਕੰਮ ਨਹੀਂ ਕਰਨ ਨੂੰ ਤਿਆਰ ਉਹ।
ਇਹ ਤਾਂ ਮਹੀਨੇ ਬਾਅਦ ਕੈਂਪ ਲਾ ਰਹੇ ਆ ਤੇ ਕਹਿੰਦੇ ਤਹਿਸੀਲਦਾਰਾਂ ਦੇ ਕੈਂਪ ਲਗਾਏ ਹੁੰਦੇ ਆ, ਕਹਿੰਦੇ ਅਸੀਂ ਤਾਂ ਕੰਮ ਹੀ ਬਹੁਤ ਕਰਦੇ ਆ, ਕਹਿੰਦੇ ਅਫਸਰਸ਼ਾਹੀ ਸਾਡੀ ਇਮਾਨਦਾਰ ਆ। ਤੁਸੀਂ ਕਹਿੰਦੇ ਹੋ ਸਾਲ ਤੋਂ ਅਸੀਂ ਧੱਕੇ ਖਾ ਰਹੇ ਆ।
ਕੈਂਪਾਂ ਜਿਹੜਾ ਤੁਸੀਂ ਗੱਲ ਕਰ ਰਹੇ ਆ, ਸਿਰਫ ਇਹ ਆ ਕਿ ਅੱਜ ਇੰਤਕਾਲ ਦਾ ਕੈਂਪ ਆ, ਅਸੀਂ ਅੱਜ ਆਹ ਹੀ ਕਰਾਂਗੇ, ਪਰ ਲੋਕਾਂ ਦੇ ਇੰਤਕਾਲ ਵੀ ਰੁਲਦੇ ਫਿਰਦੇ ਆ। ਸਾਨੂੰ ਤਾਂ ਨਹੀਂ ਲੱਗਦਾ ਵੀ ਇਹਨਾਂ ਨੇ ਕੈਂਪਾਂ ਦੇ ਵਿੱਚ ਵੀ ਕੁਛ ਕੀਤਾ ਹੋਊਗਾ। ਸਾਡੇ ਪਿੰਡ ਦੀ ਆਪ ਗੱਲ ਆ, ਮੁੰਡਾ ਬਲਜੀਤ ਸਿੰਘ ਆਇਆ ਸੀ, ਤੂੰ ਕੈਂਪ 'ਚ ਆ ਜੀਂ।
ਉਹਦਾ ਕੈਂਪ 'ਚ ਵੀ ਕੰਮ ਨਹੀਂ ਹੋਇਆ। ਫਿਰ ਕਿਵੇਂ ਮੰਨ ਲਈਏ ਵੀ ਕੈਂਪਾਂ 'ਚ ਵੀ ਕੰਮ ਕਰਦੇ ਆ ਇਹ? ਇਸ ਕਰਕੇ ਅਸੀਂ ਤਾਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਵੀ ਸੰਘਰਸ਼ ਹੀ ਇੱਕ ਸਵੱਲੜਾ ਰਾਹ, ਇਹਦੇ ਨਾਲ ਹੀ ਆਪਣਾ ਹੱਲ ਹੋਣਾ। ਇਹ ਤੋਂ ਬਿਨਾਂ ਕੋਈ ਸਰਕਾਰ ਆ ਜੇ, ਕਿਸੇ ਰੰਗ ਦੀ ਆ ਜੇ, ਸਾਨੂੰ ਨਹੀਂ ਲੱਗਦਾ ਨਾ ਸਾਨੂੰ ਸਰਕਾਰ ਤੋਂ ਕੋਈ ਝਾਕ ਆ। ਆਪਣਾ ਨਾਅਰਾ ਵੀ ਇਹੀ ਹੁੰਦਾ ਵੀ ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ।
ਇੱਕ ਬਈ ਗੱਲ ਹੋਰ ਆ, ਕਾਂਗਰਸ ਦੀ ਸਰਕਾਰ ਵਿਰੋਧੀ ਧਿਰ ਦੇ ਵਿੱਚ ਸੀ ਤੇ ਵਿਰੋਧੀ ਧਿਰ ਆ ਜਿਹੜੀ ਹੁਣ ਇਹਨਾਂ ਦੇ ਨਾਲ ਮਿਲਦੀ ਨਜ਼ਰ ਆ ਰਹੀ ਆ, ਗੱਠਜੋੜ ਕਰ ਰਹੇ ਆ। ਲੋਕ ਸਭਾ ਚੋਣਾਂ ਦੀ ਤਿਆਰੀ ਹੋ ਰਹੀ ਆ, ਪੀਐਮ ਦੀ ਦੌੜ ਦੇ ਵਿੱਚ ਨੇ। ਜੇਕਰ ਗੱਲ ਕੀਤੀ ਜਾਵੇ, ਰਾਹੁਲ ਗਾਂਧੀ ਵੀ ਪੀਐਮ ਦੀ ਦੌੜ ਦੇ ਵਿੱਚ ਨੇ ਤੇ ਅਰਵਿੰਦ ਕੇਜਰੀਵਾਲ ਵੀ ਪੀਐਮ ਦੀ ਦੌੜ ਦੇ ਵਿੱਚ ਨੇ। ਕਹਿੰਦੇ ਚੋਰ ਰਲ ਗਏ ਨੇ, ਇਕੱਠੇ ਹੋ ਗਏ ਨੇ ਹੁਣ। ਜਿਹੜੇ ਸੀਐਮ ਭਗਵੰਤ ਮਾਨ ਸਟੇਜਾਂ ਤੋਂ ਚੋਰ ਚੋਰ ਕਿਹਾ ਕਰਦੇ ਸੀ ਕਾਂਗਰਸ ਨੂੰ, ਅੱਜ ਉਹਨਾਂ ਦੇ ਨਾਲ ਹੱਥ ਮਿਲਾਉਣ ਜਾ ਰਹੇ ਆ। ਲੱਗਦਾ ਲੋਕਾਂ ਨੂੰ ਰਾਹਤ ਮਿਲੂਗੀ, ਚੋਰ ਇਕੱਠੇ ਹੋ ਗਏ ਆ, ਹੁਣ ਵੀ ਸਰਕਾਰ ਕਿਸੇ ਦੇ ਪੱਖ ਦੀ ਆਜੂਗੀ?
ਨਹੀਂ, ਇਹ ਬਿਲਕੁਲ ਗਲਤ ਆ। ਲੋਕਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਣਾ, ਕਿਉਂਕਿ ਜਿਹੜੀ ਤੁਸੀਂ ਗੱਲ ਕਰਦੇ ਆ ਕਾਂਗਰਸ ਨਾਲ ਗੱਠਜੋੜ ਦੀ, ਕਿਉਂਕਿ ਲੋਕਾਂ ਨੂੰ ਪਹਿਲਾਂ ਇਹਨਾਂ ਤੇ ਉਮੀਦਾਂ ਸੀਗੀਆਂ। ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡੀ ਬਹੁਮਤ ਦੇ ਨਾਲ 92 ਸੀਟਾਂ ਦੇ ਕੇ ਬਣਾਇਆ ਸੀ, ਪਰ ਹੁਣ 1.5 ਸਾਲ ਦੇ ਵਿੱਚ ਲੋਕਾਂ ਨੂੰ ਇਹਨਾਂ ਦੀ ਕਾਰਜਕਾਰੀ ਦਾ ਪਤਾ ਲੱਗ ਗਿਆ, ਕਿਉਂਕਿ ਦੂਜੀਆਂ ਸਰਕਾਰਾਂ ਨਾਲੋਂ ਵੀ ਘਟੀਆ ਸਰਕਾਰ ਹੋ ਕੇ ਨਿਬੜੀ ਆ। ਕਿਉਂਕਿ ਇਹਨਾਂ ਨੂੰ ਪਤਾ ਵੀ ਲੋਕ ਜੇ ਪਿੰਡਾਂ ਦੇ ਵਿੱਚ ਜਾਵਾਂਗੇ, ਲੋਕ ਸਾਨੂੰ ਇਸ ਗੱਲਾਂ ਦਾ ਸਵਾਲ ਕਰਨਗੇ, ਜਵਾਬ ਕਰਨਗੇ। ਇਸ ਕਰਕੇ ਇਹਨਾਂ ਨੂੰ ਇਹ ਆ ਜੇ ਕੀ ਆ ਅਸੀਂ ਕਾਂਗਰਸ ਦੇ ਨਾਲ ਗੱਠਜੋੜ ਕਰਕੇ ਸੱਤਾ ਦੇ ਵਿੱਚ ਆ ਜਾਈਏ, ਪਰ ਇਹ ਇਸ ਗੱਲ ਨੂੰ ਭੁੱਲ ਜਾਣ, ਲੋਕ ਇਹਨਾਂ ਨੂੰ ਕਦੇ ਵੀ ਸੱਤਾ ਦੇ ਵਿੱਚ ਨਹੀਂ ਆਉਣ ਦੇਣਗੇ, ਕਿਉਂਕਿ ਹੁਣ ਲੋਕਾਂ ਨੂੰ ਇਸ ਗੱਲ ਦਾ ਪਤਾ, ਲੋਕ ਇਹਨਾਂ ਨੂੰ ਸਵਾਲ ਜਵਾਬ ਕਰਨਗੇ। ਕਿਸਾਨ ਬੈਠੇ ਆ 9 ਮਹੀਨਿਆਂ ਤੋਂ ਮੁਆਵਜ਼ੇ ਦੀ ਖਾਤਰ, ਪਰ ਇਹ ਉਧਰੋਂ ਸਰਕਾਰ ਵੱਲੋਂ ਇਹ ਅਸੀਂ ਮੁਆਵਜ਼ਾ ਦੇਤਾ, ਕਿਉਂਕਿ ਲੋਕ ਇਹਨਾਂ ਤੋਂ ਭੀਖ ਨਹੀਂ ਮੰਗਦੇ। ਰਾਹਤ ਫੰਡ ਰੱਖਿਆ ਜਾਂਦਾ ਪੀੜਤ ਲੋਕਾਂ ਦੇ ਲਈ, ਪਰ ਉਹ ਜਿਹੜਾ ਰਾਹਤ ਫੰਡ ਆ ਉਹ ਆਪ ਹੜੱਪਣ ਤੇ ਹੋਏ ਵੇ ਆ। ਜੇ ਲੋਕਾਂ ਨੂੰ ਮੁਆਵਜ਼ਾ ਮਿਲਿਆ ਹੁੰਦਾ ਤਾਂ ਲੋਕਾਂ ਨੂੰ ਕਹਿਰ ਦੀ ਠੰਡ ਦੇ ਵਿੱਚ ਸੜਕਾਂ ਤੇ ਬੈਠਣ ਦੀ ਲੋੜ ਨਹੀਂ ਸੀ।
ਇਹ ਤਾਂ ਕਹਿੰਦੇ ਅਸੀਂ ਕੰਮ ਹੀ ਇੰਨੇ ਕਰਤੇ ਕਿ ਲੋਕ ਸਾਨੂੰ ਆਪਣੇ ਆਪ ਹੀ ਵੋਟਾਂ ਪਾ ਦੇਣਗੇ। ਹੁਣ 2024 ਦੀਆਂ ਕਹਿੰਦੇ 13 ਨਹੀਂ, ਅਸੀਂ 14 ਸੀਟਾਂ ਜਿੱਤਾਂਗੇ।
ਜੇ ਇਹਨਾਂ ਨੇ ਕੰਮ ਹੀ ਇੰਨੇ ਕੀਤੇ ਹੁੰਦੇ, ਇਹਨਾਂ ਨੂੰ ਆਪਣੀਆਂ ਕੋਠੀਆਂ ਛੱਡ ਕੇ ਕਿਉਂ ਕਿਸਾਨਾਂ ਤੋਂ ਲੁਕਣਾ ਪੈ ਰਿਹਾ? ਜੇ ਕੰਮ ਕੀਤੇ ਆ, ਲੋਕਾਂ ਦੇ ਵਿੱਚ ਖੜਨ ਆ ਕੇ ਲੋਕ ਪੁੱਛਣਗੇ, ਕੰਮ ਦੱਸਣ ਕਿਹੜੇ ਕਰੇ ਆ। ਪਰ ਇਹ ਜਦੋਂ ਕੋਈ ਕਿਸਾਨ ਜਾਂ ਕੋਈ ਲੋਕ ਇਹਨਾਂ ਕੋਲੇ ਆਉਂਦੇ ਆ, ਪਰ ਇਹਨਾਂ ਦੀਆਂ ਕੋਠੀਆਂ ਨੂੰ ਜਿੰਦਰੇ ਲੱਗੇ ਆ, ਇਹ ਤਾਂ ਡਰਦੇ ਹੋਏ ਲੁਕੇ ਆਗੇ।
ਸਰਕਾਰ ਆ ਉਹ ਕਿਸਾਨ ਪੱਖੀ ਹੈ ਤੇ ਅਸੀਂ ਲੋਕਾਂ ਦੇ ਪੱਖ ਦੀ ਗੱਲ ਕਰਦੇ ਹਾਂ। ਕਹਿੰਦੇ ਅਸੀਂ ਤਾਂ ਸੱਥਾਂ ਦੇ ਵਿੱਚ ਜਾ ਜਾ ਕੇ ਕਹਿੰਦੇ ਲੋਕਾਂ ਦੇ ਕੰਮ ਕਰਦੇ ਹਾਂ। ਤੁਹਾਡੇ ਵੱਲੋਂ ਕਿਹਾ ਜਾ ਜਿੰਦਰਾ ਲੱਗਿਆ ਪਿਆ ਕੋਠੀ ਨੂੰ।
ਇਹ ਸਾਡੇ ਵੱਲੋਂ ਤਾਂ ਨਹੀਂ ਜੀ ਕਿਹਾ ਰਿਹਾ, ਤੁਸੀਂ ਵੀ ਮਤਲਬ ਕੈਮਰਾ ਮਾਰ ਕੇ ਦੇਖ ਸਕਦੇ ਆ, ਕੋਠੀ ਦੇ ਮੂਹਰੇ ਜਿੰਦਰਾ ਲੱਗਿਆ ਹੋਇਆ। ਇਹਨਾਂ ਨੂੰ 15 ਦਿਨ ਹੋ ਗਏ ਸਾਨੂੰ ਇੱਥੇ ਬਾਹਰ 'ਚ ਬੈਠਿਆਂ ਨੂੰ, ਤੇ ਇਹਨਾਂ ਨੇ ਸਾਡੀ ਇੱਕ ਦਿਨ ਵੀ ਸਾਡੇ ਨਾਲ ਕੋਈ ਮਤਲਬ ਵਿਚਾਰ ਵਟਾਂਦਰਾ ਨਹੀਂ ਕੀਤਾ ਇਸ ਗੱਲ ਤੇ ਵੀ ਕਿਸਾਨ ਇੱਥੇ ਠੰਡ ਦੇ ਵਿੱਚ ਕਿਉਂ ਬੈਠੇ ਆ। ਆ ਕੇ ਮਿਲਦੇ, ਕੋਈ ਗੱਲਬਾਤ ਰੱਖਦੇ ਆ, ਉਹਦਾ ਪੱਖ ਰੱਖਦੇ, ਅਸੀਂ ਉਹਨਾਂ ਦੀ ਸੁਣਦੇ, ਪਰ ਇਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਹਜੇ ਤੱਕ ਸੁਣੀ ਜੀ। ਸਾਨੂੰ 15 ਦਿਨ ਹੋ ਗਏ, ਜਿੰਦਰਾ ਵੇਖ ਲਓ ਤੁਸੀਂ, ਮਤਲਬ ਵੱਜਿਆ ਵਾ, ਹਜੇ ਤੱਕ ਸਾਡੇ ਮਤਲਬ ਕੋਈ ਗੱਲਬਾਤ ਨਹੀਂ ਇਸ ਮੁੱਦੇ ਤੇ।
ਜੇਕਰ ਤੁਹਾਨੂੰ ਆਸ਼ਵਾਸਨ ਦਵਾ ਦਿੰਦੇ ਆ, ਕਹਿ ਦਿੰਦੇ ਆ ਕਿ ਤੁਹਾਨੂੰ ਅਸੀਂ ਮੁਆਵਜ਼ਾ ਪਾ ਦਾਂਗੇ, ਧਰਨਾ ਚੱਕ ਲਿਆ ਜਾਵੇਗਾ ਫਿਰ?
ਨਹੀਂ ਜੀ, ਹੁਣ ਅਸੀਂ ਇਹ ਧਰਨਾ ਨਹੀਂ ਚੱਕਦੇਗੇ, ਕਿਉਂਕਿ ਅਸੀਂ ਬਲਾਕ ਦੀ ਮੀਟਿੰਗ ਕਰਕੇ ਬਕਾਇਦਾ ਵਿੱਚ ਜ਼ਿਲ੍ਹੇ ਦੇ ਆਗੂ ਸ਼ਾਮਲ ਸੀਗੇ, ਬੈਠੇ ਆਂਗੇ ਅਸੀਂ। ਦੋ ਵਾਰ ਤਹਿਸੀਲਦਾਰ ਸਾਹਿਬ ਵੀ ਆਏ ਸੀਗੇ, ਪਰ ਅਸੀਂ ਜੋ ਟਾਈਮ ਸੀ, ਸਮਾਂ ਸੀ, ਇਹਨਾਂ ਨੂੰ ਦੇ ਚੁੱਕੇ ਆਂਗੇ।
ਕਿਉਂਕਿ ਵਾਰ-ਵਾਰ ਤਾਂ ਲੋਕ ਵੀ ਮੁੜ ਕੇ ਜਥੇਬੰਦੀ ਨੂੰ ਗਲਤ ਠਹਿਰਾਉਂਦੇ ਆ ਵੀ ਪਤਾ ਨਹੀਂ ਕਿਉਂ ਉੱਠ ਖੜ੍ਹਦੇ ਆ। ਹੁਣ ਅਸੀਂ ਬੈਠੇ ਆ ਸ਼ਾਂਤਮਈ, ਸਾਡਾ ਜੋ ਬਣਦਾ ਹੱਕ ਆ ਸਾਨੂੰ ਦੇ ਦੇਣਾ, ਅਸੀਂ ਉੱਠ ਖੜਾਂਗੇ। ਸ਼ਾਂਤਮਈ ਅਸੀਂ ਸਾਈਡ 'ਤੇ ਬੈਠੇ ਆਂਗੇ, ਕੋਈ ਬਾਹਰ ਨਹੀਂ ਰੋਕਿਆ ਗਾ। ਜਦੋਂ ਉਹ ਲੋਕਾਂ ਦਾ ਜੋ ਮੁਆਵਜ਼ਾ, ਕਿਉਂਕਿ ਸਾਲ ਵਾਂਗੂ ਸਮਾਂ ਬੀਤ ਚੁੱਕਿਆ ਗਾ, ਦੁਬਾਰਾ ਕਣਕ ਆਉਣ ਵਾਲੀ ਹੋ ਗਈ ਹੈਗੀ, ਹੁਣ ਤਾਂ ਬਣਦਾ ਹੀ ਹੈਗਾ ਮੁਆਵਜ਼ਾ ਦੇਣਾ। ਜਦੋਂ ਮੁਆਵਜ਼ਾ ਦੇ ਤਾਂ ਉੱਠ ਖੜਾਂਗੇ।
ਲੋਕ ਤਾਂ ਹੁਣ ਵੀ ਇਹ ਗੱਲ ਕਹਿੰਦੇ ਆ, ਜਥੇਬੰਦੀਆਂ ਧਰਨਾ ਲਾ ਕੇ ਵੈਸੇ ਹੀ ਬੈਠ ਜਾਂਦੀਆਂ, ਸਾਲ ਹੋ ਗਿਆ ਕਹਿੰਦੇ ਬਸ ਦਿਖਾਵਾ ਕਰ ਦਿੰਦੇ ਆ, ਨਾ ਮੁਆਵਜ਼ਾ ਆਇਆ ਕਿਸੇ ਨੂੰ ਤੇ ਨਾ ਇਹਨਾਂ ਨੇ ਦਵਾਉਣਾ, ਕਹਿੰਦੇ ਰਲ ਜਾਂਦੇ ਆ ਕਹਿੰਦੇ ਜੀ ਜਿਹੜੇ ਐਮਐਲਏ ਹੁੰਦੇ ਆ ਸਰਕਾਰ ਦੇ ਨਾਲ ਜਥੇਬੰਦੀਆਂ ਦੇ ਆਗੂ ਵੀ।
ਠੀਕ ਆ, ਕੁਝ ਕੁ ਬੰਦਿਆਂ ਦੀ ਹੋ ਸਕਦਾ ਸਮਝ ਕੱਚੀ ਹੋਵੇ ਜਿਹੜੀ ਇਹ ਗੱਲ ਕਹਿ ਦਿੰਦੇ ਹੈਗੇ, ਪਰ ਜਥੇਬੰਦੀ ਜਦੋਂ ਇਹ ਸਮਾਂ ਮੰਗਦਾ, ਮੈਂ ਪਹਿਲਾਂ ਵੀ ਗੱਲ ਦੁਹਰਾ ਕੇ ਹਟਿਆ ਗਾ, ਉਦੋਂ ਸਮਾਂ ਦੇਣਾ ਬਣਦਾ ਹੁੰਦਾ ਗਾ। ਤਾਂ ਕਰਕੇ ਹੁਣ ਜੇ ਨਹੀਂ ਇਹਨਾਂ ਨੇ ਮੰਨ ਕੇ ਚਲੋ ਪੈਸੇ ਪਾਏ ਸੀਗੇ, ਇਸ ਕਰਕੇ ਅਸੀਂ ਦੁਬਾਰਾ ਵੀ ਆ ਕੇ ਬਾਹਰ 'ਚ ਬੈਠੇ ਹੈਗੇ।
ਠੀਕ ਹੈ। ਤਾਂ ਇਹ ਸਾਡੀ ਗੱਲਬਾਤ ਕਿਸਾਨ ਆਗੂਆਂ ਦੇ ਨਾਲ ਹੋਈ ਹੈ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਵੀਰ ਨੇ ਉਹਨਾਂ ਦੇ ਨਾਲ ਹੋਈ ਹੈ। ਇਹਨਾਂ ਦਾ ਕਹਿਣਾ ਕਿ ਹੁਣ ਅਸੀਂ ਧਰਨੇ ਤੇ ਬੈਠੇ ਹਾਂ, ਮੁਆਵਜ਼ਾ ਜਿਹੜਾ ਪਵਾ ਕੇ ਹੀ ਖਾਤਿਆਂ ਦੇ ਵਿੱਚ ਫੇਰ ਹੀ ਦਮ ਲਵਾਂਗੇ, ਜਿੰਨਾ ਟਾਈਮ ਮਰਜ਼ੀ ਲੱਗ ਜਾਵੇ। ਅਗਲੀ ਅਪਡੇਟ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ ਜੀ।